ਹੂੰ
7000 ਚ ਰੋਟੀ ਦਊ।
ਛੱਪੜ ਦਾ ਵੀ ਅੱਡਾ ਬੱਕਰਾ ਦੇ ਉੱਥੇ ਯਾਰ। ਫਿਰ ਇਹਨੂੰ ਇਹ ਇਹ ਨਹੀਂ ਝਗੜਾ ਇਹਨੇ ਕਿਹੜਾ ਵਿਚਾਰੇ ਚੌਲ ਬੀਜੇ ਫਿਰ ਵੀ ਉਹ ਵੱਢ ਕੇ ਵੇਚ ਦੂ।
ਤਾਂ ਕਹਿੰਦਾ
ਇਹਦਾ ਹੀ 500 ਰੁਪਇਆ ਕਮਾ ਲਿਆ ਕਿਤੇ ਚੱਲ ਕਿਉਂ ਸ਼ੇਰਾ?
ਹਾਂ
ਫਰਕ ਆ ਜਦੋਂ ਫਿਰ ਆਪਾਂ ਨੂੰ ਨੀ ਆਪਾਂ ਨੂੰ ਕੀ ਬਚਿਆ ਫਿਰ ਇਹ ਤਾਂ ਆਪਾਂ ਮੀਂਗਣਾ ਜਾ ਕੇ ਦੀ ਹੰਮ ਜਾਂਗੇ।
ਹੈਂ ਪੈਸੇ ਤੈਨੂੰ ਬਹੁਤ ਲਾਤੇ
ਆਪਾਂ ਤਾਂ ਵੇਚਣਾ ਹੀ ਆ ਯਾਰ ਲੈ ਕੇ ਸਿੱਧੀ ਗੱਲ ਆ।
ਹੁਣ ਇਹਨੇ ਰੱਖਣਾ ਨਹੀਂ ਹੈਗਾ ਆਹ ਲੈਣਾ ਬੱਕਰਾ।
ਅੱਛਾ।
ਇਹ ਇਹਦਾ ਮੇਰੇ ਮੰਡੀ ਦੀ ਵੇਚੂਗਾ ਯਾਰ ਚਾਹੇ ਪੰਜ ਸੌ ਦੇ- ਲੈ ਜੇ ਚਾਹੇ ਦੇ ਜੇ।
ਚਲ ਉਹਦਾ ਕੋਈ ਗੱਲ ਨਹੀਂ। ਹੂੰ ਹੂੰ ਇਹਦਾ ਵਪਾਰ ਚ ਤਾਂ ਹੀ ਹੁੰਦਾ ਜਾਂ ਪੰਜ ਹਜ਼ਾਰ ਜਾਂ ਘਟ ਜਾਂਦਾ ਜਾਂ ਬਣ ਜਾਂਦਾ ਦੋ ਗੱਲਾਂ ਹੀ ਹੁੰਦੀਆਂ।
ਆ ਫੜ। ਇੱਕ ਬੰਦਾ ਗੱਲ ਕੀ ਕਹੂੰਗਾ ਫੜ ਆ ਫੜ ਸਾਢੇ ਪੰਜ ਦਾ ਬੱਕਰਾ ਦੇ।
ਹਾਂ ਦੱਸ ਨਹੀਂ।
ਚੱਲ ਬੂਟਾ ਲਾ ਦੇ ਕੋਈ ਨਹੀਂ ਇਹ ਸਿੱਖ ਜੂਗਾ
ਨਹੀਂ ਨਹੀਂ ਨਹੀਂ।
ਉਹ ਵਿਚਾਰਾ ਇਹ ਵੀ ਗਰੀਬ ਬੰਦਾ ਯਾਰ।
ਹੁਣ ਬਾਪੇ ਕਰਾ
ਨਹੀਂ ਫਿਰ ਮੇਰਾ ਮੈਂ ਘਟਾ ਕੇ ਥੋੜੀ ਦੇਣ ਲੱਗਿਆ ਹਾਂ
ਇੱਕ ਮਿੰਟ। ਨਹੀਂ ਆਈ ਨਹੀਂ ਗੱਲ ਹੈਗੀ ਜੇ ਤਾਂ ਤੈਨੂੰ ਰੋਟੀ ਦਿੰਦਾ ਫਿਰ ਤਾਂ ਫੜਾ ਦੇ।
ਨਹੀਂ ਦਿੰਦਾ ਨਹੀਂਗਾ ਆਹ ਕਾਲਾ ਲਾਲ
ਕਿਹੜਾ ਇਹ?
ਆ ਲਾਲ ਜਾ।
ਹਜੇ ਰੋਟੀ ਨਹੀਂ ਦਿੰਦਾ ਇਹਨੂੰ।
ਨਹੀਂ ਦਿੰਦਾ ਨਹੀਂਗਾ
ਉਹ ਕਿੱਥੋਂ ਦਊਗਾ?
ਇਹ 7000 ਚ ਰੋਟੀ ਦਊ।
ਹੂੰ ਛੱਪੜ ਦਾ ਵੀ ਅੱਡਾ ਬੱਕਰਾ ਦੇ ਉੱਥੇ ਯਾਰ।
ਤਾਂ ਵਿਕ ਜਾਂਦੇ ਆ ਮੈਂ ਕਿਹੜਾ ਕਿਹਾ ਕਿਹਾ ਵੀ ਨਹੀਂ ਵਿਕਦਾ ਕਹਿੰਦਾ
ਫਿਰ ਇਹਨੂੰ ਇਹ ਇਹ ਨਹੀਂ ਝਗੜਾ ਇਹਨੇ ਕਿਹੜਾ ਵਿਚਾਰੇ ਚੌਲ ਬੀਜੇ ਫਿਰ ਵੀ ਉਹ ਵੱਢ ਕੇ ਵੇਚ ਦੂ। ਇਹਦਾ ਹੀ 500 ਰੁਪਇਆ ਕਮਾ ਲਿਆ ਕਿਤੇ ਚੱਲ।
ਇਹਦਾ ਹੀ ਹੁੰਦਾ ਇਹਦਾ ਕਿ ਪੰਜ ਹਜ਼ਾਰ ਚ ਬਣ ਗਿਆ ਜਾਂ ਘਟ ਗਿਆ ਹੈ
ਜਾ ਕੇ ਸਹੀ ਦੱਸ ਦੇ ਉਹਨੂੰ ਉਹਨੂੰ ਦੱਸ ਦੇ
ਦੱਸ ਕਿੰਨੇ
ਸੱਤ ਦਾ ਕਹਿਦਾ ਹੁਣ ਆਪਾਂ ਨੇ ਵੀ ਸੱਤ ਦਾ ਲੈ ਜਾ ਬਸ।
ਕਿਉਂ ਸ਼ੇਰਾ?
ਹਾਂ
ਫਰਕ ਆ ਜਦੋਂ ਫਿਰ ਆਪਾਂ ਨੂੰ ਨੀ ਆਪਾਂ ਨੂੰ ਕੀ ਬਚਿਆ ਫਿਰ ਇਹ ਤਾਂ ਆਪਾਂ ਮੀਂਗਣਾ ਜਾ ਕੇ ਦੀ ਹੰਮ ਜਾਂਗੇ।
ਹੈਂ
ਨਾ ਠੀਕ ਆ ਗੱਲ।
ਕਰ ਲਾਏ ਸੰਗਰ ਕੀ ਹੈ?
ਹਾਂ ਉਹਨੂੰ ਬਾਹਰ ਦਾ ਕੱਢ ਲਾ ਮਾੜਾ ਜਿਹਾ।
ਬਾਹਰ ਦਾ ਆਪੇ ਨਿਕਲਿਆ ਵਰਦਾ ਵਧੀਆ ਬੱਕਰਾ
ਬਾਹਰ ਕੱਢ ਯਾਰ। ਬੱਕਰਾ ਤਾਂ ਸੌਦਾ ਬਣੂਗਾ ਉੱਕਰ ਮਾਰਦਾ
ਮਾਰੂ ਹੈਗਾ ਇਹ ਜੀ ਨਹੀਂ ਬੱਚੇ
ਹੈਂ।
ਬਾਹਰ ਕਰ ਜਾ ਹਾਂ ਚੱਕਾ ਜਾਲੀ।
ਬਾਹਰ ਆ ਇਹਨਾਂ ਸਾਰੇ ਨਾ ਆ ਜਾਣਗੇ ਤੇ
ਕੱਢ ਲੈ ਕੱਢ ਲੈ ਬਚਾ ਕੇ ਜੇ ਕੱਢ ਲੈ ਆ ਚੱਕ ਹੋਰ ਤਾਂ ਚੱਕ।
ਨਹੀਂ ਸਾਰੇ ਨੇ
ਤਾਂ- ਕਿਹੜਾ ਲੈਣਾ ਤੂੰ ਪਹਿਲਾ ਲੈਂਦਾ ਉਹਦਾ।
ਉਹ ਪਰਲਾ ਗਾ
ਆਹਾ
ਹਾਂ
ਆਹਾ।
ਪਰਲਾ ਪਰਲਾ
ਪਹਿਲਾ ਲੈਂਦਾ ਉਹਦਾ।
ਉਹ ਦੀ।
ਪਰਲਾ ਉਹ ਆ ਮੰਗਦੇ ਆ ਉਹ ਹਾਂ
ਹਾਂ ਇਹਦਾ ਖੱਤੀ ਆ
ਉਹ ਹੋਰ ਹੀ ਫੜ ਲਿਆ ਸੀ ਦਾ
ਉਹ ਚੱਲ ਕੋਈ ਨਹੀਂ ਆਹਾ ਫੜਿਓ ਕਾਕੇ ਆਈ ਮੜਾ ਜਾ।
ਵਿੱਚ ਵੜ ਜਾਓ ਇੱਕ ਜਣੇ
ਚੱਲ ਬਾ ਖੜਾ ਰਹਿਣ ਦੇ ਕੋਈ ਨਹੀਂ ਨਹੀਂ ਹੈਗਾ ਲੰਗੜਾ।
ਨਹੀਂ ਬਾਤ ਤੋੜ ਕੇ ਦੇਖੋ ਲੰਗੜਾ ਲੁੰਗੜਾ ਹੋਵੇ।
ਦੇਖ ਲੈਂਦੇ ਤਸੱਲੀ ਕਰ ਲੈ।
ਬਾਹ ਪਾ ਕੇ ਖਿੱਚਦਾ ਯਾਰ ਲੱਤ ਵੜ ਕੇ ਪਰੇ ਨੂੰ ਕਰ ਦੇ ਜਾਲੀ
ਉਹ ਕਰ ਲਈ ਆ ਓਏ ਲੈ ਕੱਢਤਾ ਸੀ ਫੇਰ ਹੀ ਬਣੂਦਾ ਇਹ ਬਣ ਕੇ ਤਾਂ ਗਿਆ ਆ ਲਿਆ ਓਏ।
ਉਹ ਥੱਲੇ ਲੰਘ ਜਾ ਥੱਲੇ ਲੰਘ ਜਾ ਬੜਾ ਮੈਂ ਕੱਢ ਲਿਆ
ਉਧਰ ਦੀ ਵੜ ਜਾਊਗਾ ਉਧਰ
ਉਹ ਸਾਰੇ ਨਾ ਆ ਜਾਣ ਮੈਂ ਕਿਹਾ ਇਹਦੇ ਇੱਥੇ ਪੈ ਜਾਂਦਾ ਯਾਰ ਫੜਨੇ ਵੀ ਕਿਤੇ
ਉਰੇ ਆਇਆ ਕਾਕੇ ਲਾ ਫੜ ਲਾ ਮੈਂ ਕੱਢ ਲਿਆ ਮੈਂ ਇੱਥੋਂ ਹੀ ਕੱਢ ਲਾ
ਆਲਾ ਦੂੰ
ਛਕਾਲੇ ਨੇ।
ਚੱਕ ਤਾਂ ਹੁਣ ਮੜੀ ਗਾਲੀ ਇੱਥੋਂ ਨਿਕਲ ਯਾਰ ਉਹ ਇੱਧਰ ਹੀ ਆ ਗਿਆ ਹੈਗਾ ਬਾਹਰ।
ਕੱਢ ਲੈ ਕੱਢ ਲੈ। ਉਹ ਰਾਹ ਹੈਗਾ ਉਧਰ ਨੂੰ।
ਓਏ ਆਹ ਖੋਲ ਲੈ ਇਧਰੋਂ।
ਲੈ ਫੜ ਲੈ ਫੜ ਲੈ ਇੱਧਰ ਨੂੰ ਫੜ ਇੱਧਰ ਨੂੰ।
ਦੇਖ ਕੇ ਦੇਖ ਕੇ ਤੂੰ ਹੀ ਆਪਣੇ ਕਰ ਦੇ
ਲੈ ਹਾਂ ਕੱਢ ਲੈ ਨਿਕਲਿਆ ਚੱਲ ਲੈ ਕੱਢ ਲਾ ਇਹਨੂੰ ਬਾੜ ਦੇ ਇੱਥੋਂ ਦੀ
ਆਹ ਬਾਜੀ ਭੈਣ ਦਾ
ਕੋਈ ਨਹੀਂ ਦੇਖਿਆ ਹੁਣ ਦੱਸ ਦੂੰ ਤੈਨੂੰ
ਬਾੜ ਦੇ ਬਾੜ ਦੇ
ਪੰਜਾਹ ਦੀ ਆ।
ਆ ਗਿਆ ਆ ਗਿਆ ਦੋ ਨਾ ਕੱਢੋ ਦੋ ਨਾ ਕੱਢੋ।
ਉਹ ਨਹੀਂ ਉਹ ਨਿਕਲਿਆ ਭੱਜ ਗਿਆ।
ਨਾ ਦੇਖ ਲੈ ਯਾਰ ਹੁਣ ਤੂੰ ਤੂੰ ਵੀ ਦੇਖ ਲੈ ਹੁਣ
ਲੈ ਕੱਢ ਲਾ ਦੇਖ ਲੈ
ਹਾਂ ਹੋ ਮੜਾ ਪਰੇ ਨੂੰ
ਯਾਰ
ਦੇਖ ਲੈ ਕਰ ਲਾ ਵਧੀਆ
ਉਹ ਤੈ ਹੋ ਬਣਾ ਪਰੀ ਨੂੰ
ਪੈਸੇ ਤੈਨੂੰ ਬਹੁਤ ਲਾਤੇ
ਕਿਹੜਾ ਬੜਾ
ਆਪਾਂ ਤਾਂ ਵੇਚਣਾ ਹੀ ਆ ਯਾਰ ਲੈ ਕੇ ਸਿੱਧੀ ਗੱਲ ਆ।
ਵਿੱਚ ਕੀ ਲੁੱਟਦਾ ਹੈ ਨਹੀਂ ਯਾਰ
ਨਹੀਂ ਛੇ ਇਹ ਪੈਂਦਾ ਨਹੀਂ ਇੱਕੋ ਕਾਲਾ ਗਾ ਦੋਨੇ ਦਸ ਦੇ ਲਿਆਂਦੇ ਜੋ ਉਹ ਪਰੇ ਖੜਾ ਕਾਲਾ ਜਾਲੀ ਤੋਂ ਬਾਹਰ ਬੰਨਿਆ ਵਾ ਆਪਾਂ ਨੇ ਘਰੇ ਦਸ ਦਸ ਦਾ ਲੈ ਕੇ ਆਏ ਸੀ ਇਹ ਜੋੜੀ ਨੂੰ ਉਹ ਪਰੇ ਕਾਲਾ ਖੜਾ ਉਹ ਉਰੇ ਕੁੰਡੀ।
ਉਹ ਵੀਰੇ ਯਾਰ ਪੈਣ ਪੂਣ ਵਾਲਾ ਤਾਂ ਚੱਲੀ ਜਾਂਦੇ ਗੱਲ
ਹੁਣ ਜੇ ਦਸ ਦੇ ਲੈ ਕੇ ਆਏ ਦੋਨੇ ਹੁਣ ਦੇਖ ਲੈ ਤੂੰ ਉਹ ਕਿੰਨੇ ਦਾ ਇਹ ਕਿੰਨੇ ਦਾ ਕਿੱਥੇ 500 ਦਿੰਦਾ?
ਫਿਰ ਤੈਨੂੰ ਹੁਣ ਫਿਰ ਤੈਨੂੰ ਪੰਜ ਸੌ ਦੀ ਜਾਂਦਾ ਇਹ
ਇਹਨਾਂ ਦਾ ਬੱਕਰਾ ਚੰਗਾ ਇਹੀ ਆ
ਕਹਿੰਦਾ ਦੱਸ ਦੇ ਮੈਂ ਦੋਨੇ ਲੈ ਕੇ ਆਇਆ।
ਨਹੀਂ ਦਸ ਦੋਨੀ ਆਏ ਨੇ।
ਬੱਕਰਾ ਤਾਂ ਇਹੀ ਆ ਹਾਂ।
ਫਿਰ ਤੈਨੂੰ ਸਾਡੇ
ਕਿਰਾਇਆ ਭਾੜਾ ਦੱਸਿਆ ਨਹੀਂ ਤੈਨੂੰ ਮੈਂ ਕਿਰਾਏ ਤੋਂ ਬਗੈਰ ਆ।
ਉਹ ਐਂ ਦਾ ਹੀ ਮੱਝ ਲੈ ਮੈਂ ਕਿਹਾ ਇਹਨੂੰ ਦਾਣਾ ਤਾਂ ਪਾਉਣਾ ਹੀ ਪਊ ਨਹੀਂ ਪੈਣਾ ਨੀ ਚਾਚਾ ਫਾਇਦਾ ਕੀ ਆਪਾਂ ਨੂੰ ਕੋਈ ਬਚਣਾ ਨਹੀਂ
ਕਰਦਾ ਹੁਣ ਉਹ ਕਰਦਾ ਕਰਦਾ ਆ ਫੜ ਓਏ ਇੱਕ ਮਿੰਟ ਕਰਦਾ ਲਾ ਲਾ ਲਿਖਾਈ ਆਪੀ ਕਰ ਦੂ।
ਹਾਂ ਕਿਵੇਂ?
ਨਹੀਂ ਨਹੀਂ।
ਲਿਖਾਈ ਇਹ ਕਰ ਦੂ।
ਉਹ ਨਹੀਂ ਫਾਇਦਾ ਨਹੀਂ।
ਕਰਦਾ ਕਿੰਨਾ
ਸਾਢੇ ਪੰਜ
ਲਿਖਾਈ ਸਾਂਝੀ ਹੋਊ
ਨਾ ਨਾ ਨਹੀਂ ਫੇਰ ਨਹੀਂ ਹੋਣਾ ਜੀ। ਨਹੀਂ ਬਈ
ਯਾਰ ਕਿਵੇਂ ਕਰਾਂ ਹੁਣ ਅੜਿਆ ਖੜਾ ਯਾਰ ਉਹ ਯਾਰ ਇਹ ਇਹੋ ਦੱਸ ਸਕਦਾ ਮੈਨੂੰ ਕਿਉਂ ਵੀ ਇਹ ਕੱਲ ਕੱਲ ਨੂੰ ਮੇਰਾ ਗਾਹਕ ਆਏ ਮੇਰੇ ਲਵੀ ਲੱਗਣਾ।
ਓਏ ਆਪਾਂ ਹੀ ਬੜੇ ਬਣਾਉਣਾ ਕੋਈ ਗੱਲ ਤਾਂ ਠੀਕ ਆ।
ਨਹੀਂ ਉਹ ਤਾਂ ਠੀਕ ਹੈ ਜੀ।
ਅਲਾ ਫਿਰ ਉੱਧਰ ਦੂਰ ਜਾਈਏ ਇਹਦਾ ਢਾਗਾ ਪੈਂਦਾ।
ਹੂੰ ਚੱਲ ਨਹੀਂ ਜਾਇਦੀ ਰਹਿਣ ਦੋ ਫਿਰ ਨਹੀਂ ਨਹੀਂ
ਦੇਈਏ ਰੁਪਈਏ।
ਨਾ ਫੜੋ ਜਿਹੇ ਤੋਂ ਸੀ ਦਾ ਹੋ ਗਿਆ ਬਸ ਚੁੱਪ ਕਰ
ਉਹ ਨਹੀਂ
ਠੀਕ ਆ ਬਸ ਠੀਕ
ਜਾ
ਉਹ ਨਹੀਂ ਨਹੀਂ ਨਹੀਂ
ਬਸ
ਠੀਕ ਆ ਉਹਨੇ ਵੇਚਣਾ
ਉਹ ਨਹੀਂ ਨਹੀਂ ਫੇਰ ਨਹੀਂ ਹੋਣਾ ਨਹੀਂ
ਉਹ ਵੇਚਣਾ ਉਹਨੇ ਵੀ ਚਿਰਾਗ ਓਏ ਕਾਹਨੂੰ
ਛੱਡ ਅਰੇ ਬੇ ਇਹਨੇ ਵੇਚਣਾ ਓਏ ਇਹਨੇ ਵੇਚਣਾ ਇਹਨੇ ਵੇਚਣਾ ਹੈ।
ਹੋਣਾ ਨਹੀਂ ਫੇਰ ਨਹੀਂ ਹੋਣਾ ਨਹੀਂ ਗਾ ਨਹੀਂ ਹੋਣਾ ਨਹੀਂ ਮੇਰਾ ਇੰਨੇ
ਇਹਨੇ ਵੇਚਣਾ ਇਹਨੇ ਵੇਚਣਾ
ਨਹੀਂ ਰਹਿਣ ਦੇ ਚਾਚਾ
ਨਹੀਂ
ਵਿਚਾਰੇ ਨੇ ਇਹਨੇ ਵੇਚ- ਇਹਨੇ ਵੇਚਣਾ ਛੱਡ ਦੇ ਉਹ ਛੱਡ ਦੇ, ਇਹਨੇ ਵੇਚਣਾ ਓਏ
ਯਾਰ ਰਹਿਣ ਦੇ ਯਾਰ ਚਾਚਾ ਲਗਾਈ ਕਰਾ ਦੂੰ
ਨਹੀਂ ਮੈਂ ਨਹੀਂ ਹੈ ਨਹੀਂ
ਮੰਨ ਲਾ
ਜਾਂਦਾ ਬੰਦਾ ਉਹ ਫੜ ਜਾ ਛੱਡ ਦੇ ਛੱਡ ਦੇ ਛੱਡ ਦੇ ਵਧੀਆ ਨਿਕਲਿਆ ਯਾਰ ਛੱਡ ਦੇ
ਨਹੀਂ ਨਹੀਂ ਲਾਣ ਦੇ ਫਿਰ ਆਪਾਂ ਨੂੰ ਟੈਨਸ਼ਨ ਗਿਆ ਨਹੀਂ ਨਹੀਂ
ਉਹ ਛੱਡ ਦੇ
ਮੁੰਡਾ ਮਗਰ
ਨਹੀਂ ਉਹ ਉਹ ਨਹੀਂ ਮੈਂ ਕਿਹਾ
ਚਿਰਾਗ
ਉਹ ਮੇਰੇ ਇਹਨੇ ਮੰਨ ਲਾ ਛੱਡ ਦੇ
ਉਹ ਨਹੀਂ ਨਹੀਂ ਆਪਣਾ ਤਾਂ ਵੱਧ
ਉਹ ਚੱਲ ਕੋਈ ਨਹੀਂ ਮੰਨਦਾ ਫਿਰ ਕਰੀਬ ਆ ਕੇ ਕੀ ਫਾਇਦਾ ਹੋ
ਉਹ ਫੜ ਇਹਦਾ ਕੰਮ ਕਰਦੇ ਹੁੰਦੇ ਛੱਡ ਦੇ ਛੱਡ ਦੇ
ਨਹੀਂ ਨਹੀਂ ਆਪਣਾ ਵਾਧਾ ਵਿਕ ਜਾਣਾ ਜੀ।
ਛੱਡ ਦੇ ਛੱਡ ਦੇ ਮੇਰੇ ਕਹੇ।
ਉਹ ਨਹੀਂ ਦੇਣਾ ਨਹੀਂ ਇੰਨਾ ਆਹ, ਨਹੀਂ ਨਹੀਂ ਆਪ- ਆਪਾਂ ਨੂੰ ਫਾਇਦਾ ਨਹੀਂ ਹੁੰਦਾ ਐਵੇਂ ਕੀ ਫਾਇਦਾ ਫਾਇਦਾ
ਛੱਡ ਦੇ ਮੇਰੇ ਕਹੇ। ਛੱਡ ਦੇ ਮੇਰੇ ਕਹੇ।
ਲਿਖਾਈ ਲਿਖਾਈ ਤੇ ਗੱਲ ਹੈ।
ਫਾਇਦਾ ਹੋਵੇ ਫੇਰ ਹੈ ਨਹੀਂ ਲਿਖਾਈ ਦੀ ਵੀ ਨਹੀਂ ਗੱਲ ਕੋਈ ਹੈ।
ਲੈ
ਲਿਖਾਈ ਨਾਲ ਵੀ ਨਹੀਂ ਬਣਨਾ ਹੈ ਸੱਤ ਦਾ ਦਊਂਗਾ ਸੱਤ ਦਾ ਕਹਿ ਅੱਠ
ਉਹ ਫਿਰ ਅਸੀਂ ਕਿੱਥੇ ਵੇਚਾਂਗੇ?
ਉਹਦਾ ਯਾਰ ਤਾਂ ਐ ਦੇਖਣਾ ਵੀ ਤੂੰ ਮੈਂ ਕਿੰਨੇ ਦਾ
ਫਿਰ ਗਾਹਾਂ
ਕਰਦੇ ਚੱਲ ਕੋਈ ਨੀ ਚਾਚਾ ਰਹਿਣ ਦੇ ਕੋਈ ਚੱਕ ਧੱਕਾ ਲਗਾ ਫਿਰ
ਵੇਚੂ ਹੁਣ ਹਾਂ
ਉਹ ਯਾਰ ਹੁਣ
ਆਪਾਂ ਕਿੱਥੇ ਵੇਚਾਂਗੇ?
ਹਾਂ
ਯਾਰ ਗਾਹਾਂ ਫਿਰ
7200 ਦਾ ਭੈਣ ਯਾਰ ਇੱਥੇ ਹੀ ਪੈ ਜੂ।
ਚੱਲ ਇਹਨੂੰ ਆਇਆ ਵੀ 500 ਬਾਜੂ ਮੈਨੂੰ ਯਾਰ ਤੈਨੂੰ ਆਇਆ।
ਆਪਾਂ ਤਾਂ 500 ਦੇ ਮੂੰਹ ਵਾਲੇ ਆ ਮੈਂ ਸਿੱਧੀ ਗੱਲ ਆ ਭਾਈ ਇੱਥੇ ਜਿਹੜਾ ਕੋਈ ਵਾਧਾ ਦੂ ਆਪਾਂ ਤੁਹਾਨੂੰ ਦੇ ਦਿਆਂਗੇ ਸਿੱਧੀ ਗੱਲ ਚਾਹੇ ਇੱਥੇ ਵੜ ਕੇ ਆਪਾਂ ਤੂੰ ਇਹੀ ਲੈਣੀ
ਉਹ ਕਰਦੀ ਮਾੜਾ ਮੋਟਾ ਗਾਹਾਂ ਜਾ
ਉਹ ਇਦੋਂ ਬਾਅਦ ਹੁਣ ਕੀ ਕਰੇਗਾ?
ਨਹੀਂ ਮਾੜਾ ਮੋਟਾ
ਥੋੜਾ ਹੀ ਫਰਕ ਆ
ਨਹੀਂ
ਚਲਾ ਕਰੇ 200 ਰੁਪਇਆ ਹੋ ਲੈਣੀ ਯਾਰ।
ਨਾ ਨਹੀਂ ਉਹ ਮੈਂ ਕਿਹਾ ਨਹੀਂ ਮਿੱਠੂ ਚੱਲਣੀ ਨਹੀਂ ਗੱਲ ਨਹੀਂ ਨਹੀਂ ਉੱਥੇ ਵੀ ਨਹੀਂ
ਉੱਥੇ ਹੀ ਹੋਊਗਾ
ਦੋ ਸੌ
ਹੋਣਾ। ਸੱਤ ਤੋਂ ਘੱਟ ਨਹੀਂ ਉਹ ਨਹੀਂ
ਬਸ ਹੁਣ ਉਹ ਗਰੀਬ ਆਦਮੀ ਕਾਹਨੂੰ ਮਾਰਦਾ
ਫੜ
ਨਹੀਂ ਨਹੀਂ ਸੱਤ ਤੋਂ ਘੱਟ
ਉਹ ਕਾਹਨੂੰ ਚਿਰਾਗ ਛੱਡ ਦੇ ਬਸ ਯਾਰ
ਫੜ ਮੇਰੇ ਸਾਢੇ ਛੇ ਦਾ ਹੋ ਗਿਆ ਓਏ ਫੜ
ਨਹੀਂ ਹੋਣਾ ਨਹੀਂ ਨਹੀਂ
ਕਿੰਨੇ ਦਾ ਉਹ ਕਿੰਨੇ ਦਾ?
ਫੜ ਸਾਢੇ ਛੇ ਦਾ ਹੋ ਗਿਆ ਉਹ ਫੜ ਮੈਂ ਮੰਨ ਲਾ ਬੰਬ ਬੰਬ ਬਿਲਗੂ ਮੈਂ ਵੇਚੂ ਦੂਜੀ ਮੰਡੀ ਦੇ ਉਹ ਵਿਕ ਜੂ ਉਹ ਵਿਕ ਜੂ ਉਹ ਵਿਕੂ
ਉਹ ਨਹੀਂ ਫਿਰ ਆਪਾਂ ਕਿੱਥੇ ਵੇਚਾਂਗੇ ਉਹ ਨਹੀਂ ਉਹ ਚਾਚਾ ਕਿੱਥੇ ਵੇਚਾਂਗੇ ਉਹ ਵੇਚਣ ਵਾਲਿਆ ਉਹ ਐਡੀ ਬੱਸ ਨਹੀਂ ਇਹਨੂੰ ਵੇਖੀ ਭਾਵੇਂ ਚੋਦੀ
ਉਹ ਰਹਿਣ ਦੇ ਆਪਾਂ ਗਾਹਾਂ ਵੇਚ ਦਾਂਗੇ ਉਹ ਅਗਲੀ ਮੰਡੀ ਵਾਲੇ ਵੇਚ
ਰਹਿਣ ਦੇ ਫਿਰ ਬਾਈ ਆ
ਉਹਦਾ ਯਾਰ
ਦਾਂਗੇ ਹੋਰ ਮੰਡੀਆਂ ਵਾਸਤੇ ਤਾਂ ਆਪਾਂ ਲਿਆ ਇਹ
6.5 ਦਾ।
ਧੱਕਾ ਕਰ ਦੇਣੀ ਇਹਦਾ ਤੁਸੀਂ ਆਪਾਂ ਵੀ ਵੇਚਣਾ ਹੀ ਆ ਉਹ।
ਤਾਂ ਆਪਾਂ ਦਿਖਾਉਣ ਵਾਸਤੇ ਆ ਜਾਂਦੇ ਆ
ਮੈਂ ਵੇਚਣਾ ਨੇ 6 200 ਦਾ ਸਹੀ ਆ ਜੇ 6 200 ਦਾ ਲੈਣਾ।
ਉਹ ਦੱਬ ਗਿਆ ਯਾਰ।
ਸਾਢੇ ਛੇ ਲਾਤਾ ਜੀ ਬਾਈ ਨੇ ਸੱਤ ਤੋਂ ਘੱਟ ਨਹੀਂ ਦੇਣਾ ਆਪਾਂ ਨੇ। ਸਾਢੇ।